ਕੌਣ ਹੋਵੇਗਾ ਕਾਂਗਰਸ ਦਾ ਅਗਲਾ ਪੰਜਾਬ ਦਾ ਪ੍ਰਧਾਨ? ਪੰਜਾਬ ਕਾਂਗਰਸ ਦਾ ਅਗਲਾ ਪ੍ਰਧਾਨ ਕੌਣ ਹੋਣ ਜਾ ਰਿਹਾ? ਹਾਈ ਕਮਾਨ ਨੇ ਸਪਸ਼ਟ ਕਰਤਾ ਕਿ ਕਿਹੜਾ ਬੰਦਾ ਹੁਣ ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਬਣੇਗਾ। ਵੜਿੰਗ ਦੀ ਛੁੱਟੀ ਤੈਅ ਕਰ ਦਿੱਤੀ ਗਈ ਹੈ। ਵੜਿੰਗ ਦੀ ਛੁੱਟੀ ਲਗਭਗ ਹੋਣ ਦੇ ਕਿਨਾਰੇ ਪਹੁੰਚ ਚੁੱਕੀ ਹੈ। ਆਖਿਰਕਾਰ ਕਾਂਗਰਸ ਕਿਹਨੂੰ ਪ੍ਰਧਾਨ ਬਣਾਉਣ ਜਾ ਰਹੀ ਹੈ, ਇਸ ਨੂੰ ਲੈ ਕੇ ਇੱਕ ਅਹਿਮ ਖਬਰ ਆ ਰਹੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਦਾ ਪ੍ਰਧਾਨ ਕੌਣ ਬਣਨ ਜਾ ਰਿਹਾ, ਇਸ ਖਬਰ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਵੀਡੀਓਆਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਕਲੇਸ਼ ਕਿਸੇ ਤੋਂ ਲੁਕਿਆ ਤੇ ਛਿਪਿਆ ਨਹੀਂ। ਹਰ ਕਾਂਗਰਸੀ ਚਾਹੁੰਦਾ ਹੈ ਕਿ ਮੈਨੂੰ ਮੁੱਖ ਮੰਤਰੀ ਬਣਾ ਦਿਓ, ਖਾਸ ਕਰਕੇ ਚੋਟੀ ਦੇ ਜਿਹੜੇ ਪੰਜਾਬ ਕਾਂਗਰਸ ਦੇ ਆਗੂ ਨੇ, ਜਿਹਦੇ 'ਚ ਵੜਿੰਗ, ਬਾਜਵਾ, ਚੰਨੀ, ਰੰਧਾਵਾ, ਰਾਣਾ, ਫਲਾਨਾ ਧਮਕਾਨਾ, ਸਾਰੇ ਚਾਹੁੰਦੇ ਆ ਕਿ ਸਾਨੂੰ ਬਣਾ ਦਿਓ, ਕਿਸੇ ਤਰੀਕੇ ਬਣਾ ਦਿਓ, ਸਾਨੂੰ ਸੀਐਮ ਦਾ ਚਿਹਰਾ ਬਣਾ ਦਿਓ, ਮੁੱਖ ਮੰਤਰੀ ਬਣਾ ਦਿਓ ਬਸ। ਇਸੇ ਚੱਕਰ 'ਚ ਕਾਂਗਰਸ ਦਾ ਕਲੇਸ਼ ਆਪਣੇ ਸਿਖਰ ਤੇ ਹੈ। ਕੱਲ੍ਹ ਸੁੱਖੀ ਰੰਧਾਵਾ ਤਾਂ ਹੱਥ ਜੋੜ ਗਏ, ਉਹ ਕਹਿੰਦੇ ਕਿ ਕਾਂਗਰਸ ਨੂੰ ਜਿਤਾ ਲਓ, ਜੇ ਕਾਂਗਰਸ ਜਿੱਤੂਗੀ ਮੁੱਖ ਮੰਤਰੀ ਤਾਂ ਕੋਈ ਨਾ ਕੋਈ ਬਣ ਹੀ ਜਾਊਗਾ, ਜੇ ਕਾਂਗਰਸ ਨਾ ਜਿੱਤੀ ਫਿਰ ਆਪੇ ਬਣੇ ਮੁੱਖ ਮੰਤਰੀ ਰਹਿ ਜਾਓਗੇ, ਫਿਰ ਪਾਰਟੀ ਨਹੀਂ ਜਿੱਤਣੀ ਜੇ ਤੁਸੀਂ ਪਹਿਲਾਂ ਹੀ ਮੁੱਖ ਮੰਤਰੀ ਬਣਨਾ ਹੈ। ਇਹ ਗੱਲ ਸੁੱਖੀ ਰੰਧਾਵੇ ਨੂੰ ਹੱਥ ਜੋੜ ਕੇ ਇੱਕ ਤਰ੍ਹਾਂ ਨਾਲ ਕਰਨੀ ਪੈ ਗਈ। ਸੁੱਖੀ ਰੰਧਾਵਾ ਦਾ ਕਰਕੇ ਹੱਥ ਖੜੇ ਤੇ ਨਾਲੇ ਜੋੜ ਕੇ ਹੱਥ ਸਾਰਿਆਂ ਨੂੰ। ਹੁਣ ਨਵੀਂ ਡਿਵੈਲਪਮੈਂਟ ਹੋ ਰਹੀ ਹੈ ਕਾਂਗਰਸ ਦੇ ਵਿੱਚ, ਰਾਜਾ ਵੜਿੰਗ ਨੂੰ ਲੈ ਕੇ ਚਰਚਾਵਾਂ ਕਈ ਨੇ। ਇਹ ਗੱਲ ਸਪਸ਼ਟ ਕੀਤੀ ਜਾ ਰਹੀ ਹੈ ਕਿ ਰਾਜਾ ਵੜਿੰਗ ਤੋਂ ਸਾਨੂੰ ਹਾਈ ਕਮਾਂਡ ਕਹਿੰਦੀ ਕਿ ਕੋਈ ਦੁੱਖ ਤਕਲੀਫ ਨਹੀਂ ਹੈ, ਰਾਜਾ ਵੜਿੰਗ ਦੀ ਕਾਰਗੁਜ਼ਾਰੀ ਨਾਲ ਸਾਨੂੰ ਕੋਈ ਬਹੁਤੀ ਦਿੱਕਤ ਨਹੀਂ ਹੈ, ਪਰ ਉਹ ਲੁਧਿਆਣੇ ਦੀ ਲੋਕ ਸਭਾ ਮੈਂਬਰੀ ਹੋਣ ਕਰਕੇ ਉਹਨਾਂ ਦੇ ਕੋਲੇ ਕੰਮ ਦਾ ਬਹੁਤ ਜ਼ਿਆਦਾ, ਉਹ ਚਾਹੁੰਦੇ ਨੇ ਕੋਈ ਫਰੈਸ਼ ਨਵਾਂ ਚਿਹਰਾ ਲਿਆਂਦਾ ਜਾਵੇ ਜਿਹੜਾ ਕਾਂਗਰਸ ਨੂੰ ਇਕਜੁੱਟ ਕਰ ਸਕੇ ਤੇ ਜਿਹਦੇ ਤੇ ਰੋਲਾ ਵੀ ਨਾ ਪਵੇ। ਇਸ ਲਈ ਕਾਂਗਰਸ ਹਾਈ ਕਮਾਂਡ ਨੇ ਫਾਰਮੂਲਾ ਤੈਅ ਕੀਤਾ ਹੈ ਕਿ ਇਹ ਜਿਹੜੇ ਧੜੇ ਨੇ, ਵੜਿੰਗ, ਬਾਜਵਾ, ਸੁੱਖੀ ਰੰਧਾਵਾ, ਜੀਰਾ ਫਲਾਨਾ, ਇਹ ਧੜਿਆਂ ਤੋਂ ਬਾਹਰ ਜਿਹੜਾ ਆਸ਼ੂ, ਰਾਣਾ ਗੁਰਜੀਤ, ਪ੍ਰਗਟ ਸਿੰਘ ਚੰਨੀ ਧੜਾ ਆ, ਇਹ ਤੋਂ ਬਾਹਰ ਜਾ ਕੇ ਕੋਈ ਨਵਾਂ ਪ੍ਰਧਾਨ ਲਿਆਂਦਾ ਜਾਵੇ, ਇਹਨਾਂ ਧੜਿਆਂ ਤੋਂ ਬਾਹਰੋਂ ਪ੍ਰਧਾਨ ਲਿਆਂਦਾ ਜਾਵੇ ਤੇ ਇਹ ਤੈਅ ਕੀਤਾ ਜਾਵੇ ਕਿ ਉਹ ਧਰਮ ਜਾਂ ਜਾਤ ਦੇ ਆਧਾਰ ਤੇ ਨਹੀਂ ਹੋਊਗਾ, ਉਹ ਪ੍ਰਧਾਨ ਆਪਣੀ ਸਿਆਸੀ ਸੂਝ-ਬੂਝ, ਕਾਬਲੀਅਤ ਦੇ ਆਧਾਰ ਤੇ ਹੋਊਗਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ ਹੋਊਗਾ। ਇਹ ਮਾਪਦੰਡ ਤੈਅ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਕਾਂਗਰਸ ਹਾਈਕਮਾਨ ਇੱਕ ਸਰਵੇਖਣ ਵੀ ਕਰਾਉਣ ਜਾ ਰਹੀ ਹੈ। ਉਸ ਸਰਵੇਖਣ ਤੋਂ ਬਾਅਦ ਰਾਜਾ ਵੜਿੰਗ ਦੀ ਛੁੱਟੀ ਤੈਅ ਮੰਨੀ ਜਾ ਰਹੀ ਹੈ। ਹਾਲਾਂਕਿ ਇਹਦੇ ਬਾਰੇ ਦੋ ਧਾਰਾਵਾਂ ਨੇ, ਇੱਕ ਦੀ ਜਿਹੜੀ ਅੱਗੇ ਜਾ ਕੇ ਗੱਲ ਕਰਦੇ ਹਾਂ ਕਿ ਜਿਹੜੇ ਇੱਕ ਮਤ ਹੋਰ ਹੈ ਜਿਹੜਾ ਇਸ ਰਾਜਾ ਵੜਿੰਗ ਦੀ ਪ੍ਰਧਾਨਗੀ ਬਾਰੇ ਉਹ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ।
ਪਰ ਇਹ ਸਪਸ਼ਟ ਹੈ ਕਿ ਰਾਜਾ ਵੜਿੰਗ ਨੂੰ ਹੁਣ ਬਹੁਤਾ ਲੰਬਾ ਸਮਾਂ ਪ੍ਰਧਾਨ ਰਹਿਣ ਨਹੀਂ ਦਿੱਤਾ ਜਾਊਗਾ। ਉਹਦਾ ਇੱਕ ਵੱਡਾ ਕਾਰਨ ਇਹ ਹੈ ਕਿ ਦੂਜਾ ਧੜਾ ਵੀ ਚਾਹੁੰਦਾ ਕਿ ਰਾਜੇ ਨੂੰ ਹਟਾ ਕੇ ਜਿਹਨੂੰ ਮਰਜ਼ੀ ਲਾ ਦਿਓ, ਕੋਈ ਚੱਕਰ ਨਹੀਂਗਾ, ਰਾਜੇ ਨੂੰ ਹਟਾ ਦਿਓ। ਉਹਨਾਂ ਨੂੰ ਪਤਾ ਹੈ ਕਿ ਜੇ ਰਾਜਾ ਪੈਰ ਜਮਾ ਰਿਹਾ, ਰਾਜਾ ਇਸ ਗੱਲ ਲਈ ਦਾਅਵੇਦਾਰੀ ਠੋਕ ਰਿਹਾ ਕਿ ਮੈਂ ਮੁੱਖ ਮੰਤਰੀ ਬਣਨਾ, ਮੈਨੂੰ ਮੁੱਖ ਮੰਤਰੀ ਦਾ ਉਮੀਦਵਾਰ ਬਣਾਇਆ ਜਾਵੇ, ਕਾਂਗਰਸ ਦੀ ਮਜਬੂਰੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਰਾਜਾ ਵੜਿੰਗ ਆਪਣੇ ਆਪ ਨੂੰ, ਤਾਂ ਉਹਨਾਂ ਨੂੰ ਵੀ ਪਤਾ ਹੈ ਕਿ ਜਿੱਦਣ ਰਾਜਾ ਵੜਿੰਗ ਪ੍ਰਧਾਨਗੀ ਤੋਂ ਉਤਰ ਗਿਆ, ਰਾਜਾ ਵੜਿੰਗ ਹੀਰੋ ਤੋਂ ਜ਼ੀਰੋ ਹੋ ਜਾਏਗਾ। ਇਸੇ ਚੱਕਰ 'ਚੋਂ ਕਹਿੰਦੇ ਕਿਸੇ ਮਰਜ਼ੀ ਨੂੰ ਬਣਾ ਦਿਓ ਯਾਰ, ਰਾਜੇ ਨੂੰ ਛੱਡੋ ਤੁਸੀਂ, ਬਾਕੀ ਗੱਲਾਂ ਬਾਅਦ 'ਚ ਕਰਾਂਗੇ। ਇਸ ਸਥਿਤੀ ਦੇ ਵਿੱਚ ਹੁਣ ਖਬਰ ਜੋ ਆ ਰਹੀ ਹੈ ਉਸ ਨੂੰ ਲੈ ਕੇ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਦੇਖੀਆਂ ਜਾ ਰਹੀਆਂ ਨੇ। ਕਾਂਗਰਸ ਹਾਈ ਕਮਾਨ ਵੱਲੋਂ ਸਾਲ 2027 ਦੀਆਂ ਅਗਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਰਣਨੀਤੀ ਹੁਣੇ ਤੋਂ ਬਣਾਉਣੀ ਸ਼ੁਰੂ ਕੀਤੀ ਹੋਈ ਹੈ, ਰਣਨੀਤੀ ਵਿੱਢਣੀ ਸ਼ੁਰੂ ਕਰ ਦਿੱਤੀ ਹੈ। ਇਸੇ ਰਣਨੀਤੀ ਦੇ ਤਹਿਤ ਪੰਜਾਬ ਕਾਂਗਰਸ ਦੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਜਿਹੜੀ ਹੈ ਉਹ ਚੱਲ ਰਹੀ ਹੈ। ਕਾਂਗਰਸ ਹਾਈਕਮਾਨ ਦੇ ਉੱਚ ਪੱਧਰੀ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਦੀ ਚੋਣ ਕਰਨ ਤੋਂ ਪਹਿਲਾਂ ਇਸ ਸੰਬੰਧੀ ਕੁਝ ਨਵੇਂ ਨਿਯਮ ਅਤੇ ਸ਼ਰਤਾਂ ਤੈਅ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਤਹਿਤ ਹੀ ਨਵਾਂ ਪ੍ਰਧਾਨ ਲਾਇਆ ਜਾਵੇਗਾ। ਕਾਂਗਰਸ ਦੇ ਸੀਨੀਅਰ ਆਗੂ ਤੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦੇ ਨੇੜਲੇ ਸੂਤਰ ਦੱਸਦੇ ਨੇ ਕਿ ਪੰਜਾਬ ਨੂੰ ਲੈ ਕੇ ਉਹ ਬਹੁਤ ਗੰਭੀਰਤਾ ਨਾਲ ਰਣਨੀਤੀ ਬਣਾਉਣ ਤੇ ਲੱਗੇ ਹੋਏ ਨੇ, ਕਿਉਂਕਿ ਕਾਂਗਰਸ ਹਾਈਕਮਾਨ ਨਹੀਂ ਚਾਹੁੰਦੀ ਕਿ ਪੰਜਾਬ ਵਿੱਚ ਵੀ ਹਰਿਆਣੇ ਵਾਲਾ ਕੰਮ ਹੋਵੇ ਅਤੇ ਕਾਂਗਰਸ ਸਰਕਾਰ ਬਣਾਉਣ ਤੋਂ ਖੁੰਝ ਜਾਵੇ। ਇਸ ਦੇ ਚਲਦਿਆਂ ਪੰਜਾਬ ਕਾਂਗਰਸ ਦੇ ਨਵੇਂ ਪ੍ਰਧਾਨ ਦੀ ਚੋਣ ਲਈ ਹਾਈਕਮਾਨ ਨੇ ਅੰਦਰ ਖਾਤੇ ਇੱਕ ਸਰਵੇਖਣ ਕਰਵਾਉਣ ਦੀ ਤਿਆਰੀ ਵਿੱਢੀ ਹੈ। ਇਸੇ ਤਹਿਤ ਨਵੇਂ ਪੰਜਾਬ ਕਾਂਗਰਸ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਹਾਈਕਮਾਨ ਦਾ ਮੰਨਣਾ ਹੈ ਕਿ ਹਰਿਆਣੇ ਵਿੱਚ ਪਾਰਟੀ ਦੋ ਧੜਿਆਂ ਦੇ ਚੱਲਦਿਆਂ ਸਰਕਾਰ ਬਣਾਉਣ ਤੋਂ ਖੁੰਝ ਗਈ ਸੀ। ਇਸ ਦੇ ਉਲਟ ਪੰਜਾਬ ਦੇ ਵਿੱਚ ਕਾਂਗਰਸ ਦੇ ਦੋ ਦੀ ਥਾਂ ਕਈ ਧੜੇ ਬਣ ਚੁੱਕੇ ਨੇ, ਜਿਸ ਦੇ ਚੱਲਦਿਆਂ ਉਹਨਾਂ ਨੂੰ ਇਹਨਾਂ ਧੜਿਆਂ ਵਿੱਚੋਂ ਪ੍ਰਧਾਨ ਬਣਾਉਣ ਦਾ ਜੋਖਮ ਨਹੀਂ ਲੈਣਾ ਚਾਹੁੰਦੀ ਕਾਂਗਰਸ ਹਾਈਕਮਾਨ, ਐਸਾ ਸਿਰਦਰਦ ਨਹੀਂ ਪੈਦਾ ਕਰਨਾ ਚਾਹੁੰਦੀ। ਸੂਤਰਾਂ ਦੇ ਅਨੁਸਾਰ ਕਾਂਗਰਸ ਹਾਈਕਮਾਨ ਚਾਹੁੰਦੀ ਹੈ ਕਿ ਕਿਸੇ ਅਜਿਹੇ ਆਗੂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਇਆ ਜਾਵੇ ਜੋ ਇਹਨਾਂ ਵਿੱਚੋਂ ਕਿਸੇ ਵੀ ਧੜੇ ਨਾਲ ਸੰਬੰਧਿਤ ਨਾ ਹੋਵੇ। ਉਹਨਾਂ ਕਿਹਾ ਕਿ ਉਸ ਨਾਲ ਕਿਸੇ ਕਿਸਮ ਦਾ ਕੋਈ ਵਿਵਾਦ ਵੀ ਨਾ ਜੁੜਿਆ ਹੋਵੇ। ਇਸ ਤੋਂ ਇਲਾਵਾ ਇਸ ਪ੍ਰਕਿਰਿਆ ਦੌਰਾਨ ਕੀਤੇ ਜਾਣ ਵਾਲੇ ਸਰਵੇਖਣ 'ਚ ਇਸ ਗੱਲ ਦੀ ਰਿਪੋਰਟ ਵੀ ਲਈ ਜਾਵੇਗੀ ਕਿ ਕਿਹੜੇ ਆਗੂ ਨੇ ਸੱਤਾਧਾਰੀ ਜਾਂ ਹੋਰ ਪਾਰਟੀਆਂ ਦੇ ਸੰਪਰਕ 'ਚ ਨੇ ਅਤੇ ਉਹਨਾਂ ਦੀ ਸੂਚਨਾ ਮਿਲਣ ਮਗਰੋਂ ਅਜਿਹੇ ਆਗੂਆਂ ਨੂੰ ਵੀ ਇਸ ਦੌੜ 'ਚੋਂ ਬਾਹਰ ਕਰ ਦਿੱਤਾ ਜਾਵੇਗਾ। ਪਾਰਟੀ ਬਦਲ ਕੇ ਆਏ ਕਿਸੇ ਵੀ ਆਗੂ ਨੂੰ ਮੌਕਾ ਦੇਣ ਦੀ ਬਜਾਏ ਹਾਈ ਕਮਾਂਡ ਚਾਹੁੰਦੀ ਹੈ ਕਿ ਪੁਰਾਣੇ ਟਕਸਾਲੀ ਕਾਂਗਰਸੀਆਂ ਨੂੰ ਹੀ ਜ਼ਿੰਮੇਵਾਰੀ ਦਿੱਤੀ ਜਾਵੇ। ਪਰ ਇਸ ਵਾਰ ਕਾਂਗਰਸ ਹਾਈ ਕਮਾਂਡ ਜੋ ਰਣਨੀਤੀ ਤਿਆਰ ਕਰ ਰਹੀ ਹੈ, ਉਸ ਤਹਿਤ ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਜਾਤ ਜਾਂ ਧਰਮ ਦੇ ਆਧਾਰ ਤੇ ਨਹੀਂ, ਸਗੋਂ ਕਾਬਲੀਅਤ ਦੇ ਆਧਾਰ ਤੇ ਚੁਣਿਆ ਜਾਵੇਗਾ। ਦੱਸਿਆ ਜਾ ਰਿਹਾ ਕਿ ਇਸ ਸੰਬੰਧੀ ਹਾਈ ਕਮਾਂਡ ਵੱਲੋਂ ਅੰਦਰ ਖਾਤੇ ਅਬਜ਼ਰਵਰ ਨਿਯੁਕਤ ਕਰਕੇ ਭੇਜੇ ਜਾ ਰਹੇ ਨੇ, ਜੋ ਸਾਰੀ ਰਿਪੋਰਟ ਹਾਈ ਕਮਾਂਡ ਨੂੰ ਸੌਂਪਣਗੇ। ਉਸ ਮਗਰੋਂ ਹੀ ਕੋਈ ਫੈਸਲਾ ਲਿਆ ਜਾਵੇਗਾ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਕਾਂਗਰਸ ਹਾਈ ਕਮਾਂਡ ਮੌਜੂਦਾ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਕੰਮਕਾਜ ਤੋਂ ਸੰਤੁਸ਼ਟ ਮੰਨੀ ਜਾਂਦੀ ਹੈ, ਪਰ ਉਹਨਾਂ ਕੋਲ ਲੁਧਿਆਣੇ ਦੀ ਲੋਕ ਸਭਾ ਮੈਂਬਰੀ ਹੈ ਅਤੇ ਇਸ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ ਤੇ ਜਿਸ ਕਰਕੇ ਬੋਝ ਜਿਹੜਾ ਕੰਮ ਦਾ ਜ਼ਿਆਦਾ ਆ।
ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਜ਼ਿੰਮੇਵਾਰੀ ਕਿਸੇ ਹੋਰ ਆਗੂ ਨੂੰ ਦਿੱਤੀ ਜਾਵੇ ਤਾਂ ਜੋ ਵਿਧਾਨ ਸਭਾ ਚੋਣਾਂ ਲਈ ਪੂਰੀ ਤਾਕਤ ਝੋਕ ਦੇਵੇ। ਹਾਲਾਂਕਿ ਸੂਤਰ ਇਹ ਵੀ ਦੱਸਦੇ ਨੇ ਕਿ ਨਵੇਂ ਪ੍ਰਧਾਨ ਦੀ ਚੋਣ ਸੰਬੰਧੀ ਮੌਜੂਦਾ ਪ੍ਰਧਾਨ ਵੜਿੰਗ ਅਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਕਈ ਹੋਰ ਸੀਨੀਅਰ ਆਗੂਆਂ ਨਾਲ ਵੀ ਵਿਚਾਰ ਵਟਾਂਦਰਾ ਹੋ ਸਕਦਾ ਹੈ। ਕੁੱਲ ਮਿਲਾ ਕੇ ਜੇ ਇਹਦੇ 'ਚ ਜਮ੍ਹਾਂ ਘਟੋ ਕਰਕੇ ਦੇਖੀਏ, ਸਾਰਾ ਕੁਝ ਭਾਗ ਗੁਣਾ ਕਰਕੇ ਦੇਖੀਏ, ਤਾਂ ਇੱਕ ਗੱਲ ਸਪਸ਼ਟ ਹੈ ਕਿ ਕਾਂਗਰਸ ਹਾਈ ਕਮਾਂਡ ਦੇ ਲਈ ਪੰਜਾਬ ਕਾਂਗਰਸ ਦੀ ਧੜੇਬੰਦੀ ਸਿਰਦਰਦੀ ਬਣ ਚੁੱਕੀ ਹੈ। ਚਰਚਾਵਾਂ ਤਾਂ ਕਈ ਚੱਲਦੀਆਂ ਸੀ ਕਿ ਹਿੰਦੂ ਚਿਹਰੇ ਨੂੰ ਬਣਾ ਦਿੱਤਾ ਜਾਵੇ, ਦਲਿਤ ਨੂੰ ਬਣਾ ਦਿੱਤਾ ਜਾਵੇ, ਸਿੱਖ ਜੱਟ ਸਿੱਖ ਨੂੰ ਬਣਾ ਦਿੱਤਾ ਜਾਵੇ, OBC ਚੋਂ ਬਣਾ ਦਿੱਤਾ ਜਾਵੇ। ਕਈ ਤਰ੍ਹਾਂ ਦੀਆਂ ਕੈਲਕੂਲੇਸ਼ਨਾਂ ਪਹਿਲਾਂ ਚੱਲਦੀਆਂ ਰਹੀਆਂ ਅੱਜ ਤੋਂ 4-5 ਮਹੀਨੇ ਪਹਿਲਾਂ। ਉਹਨਾਂ ਕੈਲਕੂਲੇਸ਼ਨਾਂ ਤੇ ਹੁਣ ਬ੍ਰੇਕ ਲੱਗ ਚੁੱਕੀ ਹੈ। ਜਿਹੜੀ ਇਹ ਤਾਜ਼ਾ ਮੀਡੀਆ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਦੇ ਹਿਸਾਬ ਦੇ ਨਾਲ ਕਾਂਗਰਸ ਹਾਈ ਕਮਾਂਡ ਚਾਹੁੰਦੀ ਹੈ ਕਿ ਤਗੜਾ ਬੰਦਾ ਲਿਆਂਦਾ ਜਾਵੇ, ਜਿਹਦਾ ਜਾਤ ਜਾਂ ਵਿਸ਼ੇਸ਼ ਧਰਮ ਨਾਲ, ਹੁਣ ਤਾਂ ਮੰਨਦੇ ਤਾਂ ਹੁਣ ਲਗਭਗ ਹਰ ਕੋਈ ਧਰਮ ਨੂੰ ਮੰਨਦਾ, ਬਹੁਤ ਘੱਟ ਲੋਕ ਨਾਸਤਿਕ ਨੇ ਪੰਜਾਬ ਦੇ ਵਿੱਚ, ਵੀ ਇਸ ਤਰ੍ਹਾਂ ਦਾ ਕੋਈ ਕੈਲਕੂਲੇਸ਼ਨ ਨੂੰ ਨਹੀਂ ਆਧਾਰ ਬਣਾਇਆ ਜਾਊਗਾ। ਆਧਾਰ ਬਣਾਇਆ ਜਾਊਗਾ ਉਹਦੇ ਜਥੇਬੰਦਕ, ਉਹਦੀ ਮਾਸ ਅਪੀਲ, ਉਹਦਾ ਲੋਕਾਂ 'ਚ ਵਿਚਰਨਾ, ਉਹਦੀ ਸਿਆਸੀ ਸੂਝ-ਬੂਝ, ਉਹਦੀ ਕਾਬਲੀਅਤ ਅਸਲ 'ਚ ਮੈਰਿਟ ਹੋਊਗੀ, ਨਾ ਕਿ ਉਹਦਾ ਜਾਤ ਜਾਂ ਧਰਮ। ਇਹ ਵੀ ਗੱਲ ਸਪਸ਼ਟ ਕੀਤੀ ਜਾ ਚੁੱਕੀ ਹੈ ਕਿ ਫਿਰ ਇਹਦਾ ਮਤਲਬ ਨਾ ਤਾਂ ਵੜਿੰਗ ਪ੍ਰਧਾਨ ਬਣੇ, ਨਾ ਬਣੇ ਬਾਜਵਾ, ਨਾ ਬਣੇ ਸੁੱਖੀ ਰੰਧਾਵਾ ਤੇ ਨਾ ਹੀ ਬਣੇ ਚੰਨੀ, ਨਾ ਹੀ ਬਣੇ ਰਾਣਾ ਗੁਰਜੀਤ ਤੇ ਆਸ਼ੂ ਜਾਂ ਪ੍ਰਗਟ ਸਿੰਘ, ਵੀ ਇਹਨਾਂ ਧੜਿਆਂ ਚੋਂ ਤਾਂ ਕੋਈ ਨਹੀਂ ਬਣ ਰਿਹਾ, ਨਾ ਹੀ ਸਿੱਧੂ ਬਣੇ ਫਿਰ, ਕਿਉਂਕਿ ਉਹਨਾਂ ਦਾ ਵੀ ਇੱਕ ਧੜਾ ਆ। ਹਾਲਾਂਕਿ ਕਈ ਲੋਕ ਅੰਦਾਜ਼ੇ ਲਾਉਂਦੇ ਆ ਕਿ ਸਿੱਧੂ ਬਣ ਸਕਦੇ ਨੇ, ਪਰ ਉਹਨਾਂ ਦਾ ਤਾਂ ਆਪਣਾ ਇੱਕ ਧੜਾ ਨਾ, ਫਿਰ ਉਹ ਤਾਂ ਧੜੇ ਜਿੰਨੇ ਧੜੇ ਨੇ ਉਹਨਾਂ ਚੋਂ ਤਾਂ ਕੋਈ ਨਹੀਂ। ਹੁਣ ਸਵਾਲ ਇਹ ਹੈ ਕਿ ਕੌਣ ਬਣ ਸਕਦਾ, ਬੰਦਾ ਕੌਣ ਹੋ ਸਕਦਾ ਹੈ? ਮੈਰਿਟ ਤਾਂ ਤੈਅ ਕਰ ਲਈ ਗਈ ਕਿ ਆਹ ਚੀਜ਼ਾਂ ਹੁਣ ਨਾ ਉਹਦਾ ਧਰਮ ਦੇਖਿਆ ਜਾਊ, ਨਾ ਉਹਦੀ ਜਾਤ ਦੇਖੀ ਜਾਊ। ਇਹ ਵੀ ਗੱਲ ਸਪਸ਼ਟ ਕੀਤੀ ਗਈ ਹੈ ਕਿ ਜਿਹੜੇ 60 ਤੋਂ 70 ਸਾਲ ਦੇ ਬੰਦੇ ਨੇ ਉਹ ਬਾਹਰ ਕੱਢ ਦਿੱਤੇ ਜਾਣਗੇ। ਇਹ ਵੀ ਤੈਅ ਕੀਤਾ ਜਾ ਰਿਹਾ ਹੈ ਕਿ ਸਰਵੇਖਣ 'ਚ ਪਤਾ ਲਾਉਣਾ ਹੈ ਕਿ ਕਿਹੜੇ ਬੰਦੇ ਨੇ ਸੱਤਾਧਾਰੀ ਜਾਂ ਹੋਰ ਪਾਰਟੀਆਂ ਦੇ ਨਾਲ ਤਾਰਾਂ ਜੋੜ ਰੱਖੀਆਂ ਨੇ, ਉਹਨਾਂ ਨੂੰ ਵੀ ਦੌੜ 'ਚੋਂ ਬਾਹਰ ਕਰ ਦੇਣਾ ਹੈ। ਇਹ ਸਾਰੀਆਂ ਚੀਜ਼ਾਂ ਤੈਅ ਕਰ ਲੈਣਗੀਆਂ। ਇੱਕ ਮੈਰਿਟ ਹੋਊਗੀ ਕਿ ਉਹਦੀ ਸਕਿੱਲ ਕੀ ਹੈ, ਉਹਦਾ ਹੁਨਰ ਕੀ ਹੈ, ਕੀ ਉਹਦੀ ਕਾਬਲੀਅਤ ਹੈ, ਕੀ ਉਹ ਵਾਕਈ ਪਾਰਟੀ ਨੂੰ ਇਕਜੁੱਟ ਕਰ ਸਕਦਾ ਹੈ, ਚੋਣਾਂ 'ਚ ਉਹਦੀ ਲੋਕਾਂ 'ਚ ਅਪੀਲ ਹੋਣੀ ਚਾਹੀਦੀ ਹੈ, ਉਹਦੀ ਜਥੇਬੰਦਕ ਤੇ ਸਿਆਸੀ ਸੂਝ-ਬੂਝ ਪਰਖੀ ਜਾਣੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਰਨ। ਹੁਣ ਐਸਾ ਹੀਰਾ ਕਿਹੜਾ ਪੰਜਾਬ ਕਾਂਗਰਸ 'ਚ, ਇੱਥੇ ਨਿਗਾਹ ਮਾਰਨ ਦੀ ਲੋੜ ਹੈ ਕਿ ਐਸਾ ਹੀਰਾ ਕਿਹੜਾ ਹੈ ਜਿਹਦੀ ਮਾਸ ਅਪੀਲ ਵੀ ਹੋਵੇ, ਜਿਹਦੀ ਲੋਕਾਂ 'ਚ ਪਹਿਚਾਣ ਵੀ ਹੋਵੇ, ਸਿਆਸੀ ਸੂਝ-ਬੂਝ ਵੀ ਹੋਵੇ, ਇਹਨਾਂ ਧੜਿਆਂ ਦੇ ਵਿੱਚ ਨਾ ਵਿਚਰ ਰਿਹਾ ਹੋਵੇ। ਨਹੀਂ ਤਾਂ ਬਾਕੀ ਦਾ ਸਾਰੇ ਆਗੂ ਅੱਗੇ ਪਿੱਛੇ ਇਹਨਾਂ ਧੜਿਆਂ 'ਚ ਵਿਚਰ ਰਹੇ ਨੇ। ਕੁਛ ਕੁ ਆਗੂ ਦੋਨਾਂ ਤਿੰਨਾਂ ਧੜਿਆਂ 'ਚ ਸਾਰਿਆਂ 'ਚ ਹੀ ਵਿਚਰਦੇ ਨੇ। ਇਹਦਾ ਮਤਲਬ ਹੈ ਕਿ ਉਹ ਸਾਰਿਆਂ ਦੇ ਨਾਲ ਉਹਨਾਂ ਦੀ ਸੈਟਿੰਗ ਹੈ, ਸ਼ਾਇਦ ਉਹਨਾਂ ਦੇ ਵਿੱਚੋਂ ਕਿਸੇ ਦਾ ਨੰਬਰ ਲੱਗ ਜੇ। ਮੇਰੇ ਦਿਮਾਗ 'ਚ ਕਈ ਨਾਂ ਚੱਲ ਰਹੇ ਨੇ, ਪਰ ਜਦੋਂ ਕਨਫਰਮ ਹੋ ਜਾਣਗੇ ਜਾਂ ਕੁਛ ਆ ਜਾਊਗਾ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ। ਜੇ ਮੇਰੀ ਨਿੱਜੀ ਰਾਏ ਮੰਨਣੀ ਹੋਵੇ ਤਾਂ ਕਈ ਨਾਂ ਨੇ, 6-7 ਨਾਂ ਜਿਹੜੇ ਨੇ ਉਹ ਉੱਭਰ ਕੇ ਸਾਹਮਣੇ ਆਉਂਦੇ ਨੇ। ਹਾਲਾਂਕਿ ਚਰਚਾ ਇਹ ਹੈ ਕਿ ਰਾਜਾ ਵੜਿੰਗ ਨੂੰ ਨਹੀਂ ਹਟਾਇਆ ਜਾ ਸਕਦਾ। ਕੁਝ ਕਾਂਗਰਸੀਆਂ ਦਾ ਇਹ ਮੰਨਣਾ ਹੈ ਕਿ ਤਰਨਤਾਰਨ ਜਿਮਨੀ ਚੋਣ ਆ ਗਈ, ਇਸ ਕਰਕੇ ਮੈਨੂੰ ਇਹ ਲੱਗਦਾ ਕਿ ਕਾਂਗਰਸ ਹਾਈ ਕਮਾਂਡ ਨਿੱਜੀ ਤੌਰ ਤੇ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਇਹ ਸਟੈਪ ਛੇਤੀ ਹੀ ਲੈਣ ਜਾ ਰਹੀ ਹੈ, ਕਿਉਂਕਿ ਧੜੇਬੰਦੀ ਐਸਾ ਨਸੂਰ ਬਣ ਗਿਆ ਜਿਹਦਾ ਹਾਈ ਕਮਾਂਡ ਛੇਤੀ ਤੋਂ ਛੇਤੀ, ਐਸਾ ਜ਼ਖਮ ਹੈ ਜਿਹੜਾ ਨਸੂਰ ਬਣ ਚੁੱਕਿਆ, ਉਹਦਾ ਛੇਤੀ ਤੋਂ ਛੇਤੀ ਆਪਰੇਸ਼ਨ ਕਰਨਾ ਚਾਹੁੰਦੀ ਹੈ।